ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮੱਕੇ ਦੀ। ਸੁਆਲ ਕਰੀਮ ਦੀਨ ਸਦਾਤ। ਕਹੇ ਇਮਾਮ ਕਰੀਮ ਦੀਨ ਪੈਗੰਬਰ ਦੀ ਜੱਦ, ਅੱਗੇ ਇੱਕ ਖੁਦਾਏ ਹੈ, ਇੱਥੇ ਕਿਉਂ ਦੋਏ ਹੱਦ? ਹਿੰਦੂ ਮੁਸਲਮਾਨ ਹੈ, ਦੁਹ ਵਿੱਚ ਕਿਹੜੇ ਰੱਦ? ਰੱਖੋ ਸੱਚ ਸਲਾਮਤੀ, ਕੂੜ ਸਲਾਮਤ ਛੱਡ। ਰੱਦਹੁ ਜਿਸਨੂੰ ਰੱਦਨਾ, ਵਤ ਨਾ ਲੀਜੈ ਨਾਮ। ਕੂੜੀ ਦੁਨੀਆ ਕਾਰਨੇ, ਮਰੀ ਨਾ ਹੋਏ ਹਰਾਮ। ਜਿਹੜੀ ਸੱਚੀ ਗੱਲ ਹੈ, ਦੁਹ ਵਿੱਚ ਕੱਢੋ ਗੋਏ। ਹਿੰਦੂ ਮੁਸਲਮਾਨ ਦੋ ਦੁਹ ਵਿੱਚ ਚੰਗਾ ਕੋਏ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਕਹੇ ਕਰੀਮ ਦੀਨ, ਇੱਕ ਸਾਹਿਬ ਦੁਏ ਹੱਦ। ਹਿੰਦੂ ਮੁਸਲਮਾਨ ਦੋਏ, ਇਹ ਫਿਰਕੇ ਤੂੰ ਰੱਦ। ਦਾਇਮ ਸੱਚ ਸਲਾਮਤੀ, ਝੂਠ ਨ ਰਹਿਸੀ ਮੂਲ। ਜੋ ਕਰਨ ਇਬਾਦਤ ਰੱਬ ਦੀ, ਪਰ ਦਰਗਹਿ ਪਵੈ ਕਬੂਲ। ਅੱਗੇ ਨਾਉ ਨ ਜਾਤ ਹੈ, ਅਮਲਾਂ ਉੱਪਰ ਨਿਬੇੜ। ਅਮਲਾਂ ਬਾਝੋਂ ਮੋਮਨੋ, ਪੌਸਨ ਦੋਜ਼ਖ ਝੇੜ। ਸੁਆਲ ਕਰੀਮ ਦੀਨ ਸੂਰਾ। ਕਹੇ ਇਮਾਮ ਕਰੀਮ ਦੀਨ, ਸੁਣੋ ਨਾਨਕ ਸ਼ਾਹ। ਵਿੱਚ ਕਿਤਾਬਾਂ ਲਿਖਿਆ, ਆਖਿਆ ਆਪ ਅਲਾਹ। ਵਿੱਚ ਜ਼ਮਾਨੇ ਆਖਰੀ, ਖਾਤਮ ਨਬੀ ਰਸੂਲ। ਪਿਛਲੇ ਸਭ ਮਨਸੂਖ ਹਨ, ਤਿਨਾ ਨ ਮੰਨੋ ਮੂਲ। ਸਭ ਹੀ ਹੋਸੀ ਇੱਕ ਰੰਗ, ਦੂਜਾ ਰੰਗ ਨ ਕੋਏ। ਹਿੰਦੂ ਥਾਵੋ ਵੀ ਭਲਾ, ਮੁਸਲਮਾਨ ਜੇ ਹੋਏ। ਮੁਸਲਮਾਨ ਮੁਸਲਮੀ ਰਹਿਣ ਕਿਆਮਤ ਤੱਕ। ਹਿੰਦੂ ਰਹਿਣ ਨਾ ਪਾਇਨੀ, ਲਹੇ ਜੋ ਆਤਸ਼ ਭਖ। ਨਾਉ ਨਿਸ਼ਾਨੀ ਨਾ ਰਹੀ, ਰਹਿਆ ਹੱਡ ਨਾ ਮਾਸ। ਸਭੇ ਜਲਾਏ ਆਤਸ਼ੀ, ਉੱਠ ਗਿਆ ਹੋਏ ਨਿਰਾਸ। ਰੋਜ਼ ਕਿਆਮਤ ਜਿਹੜੇ, ਜਲੀ ਨਾ ਉੱਠੇ ਖਾਕ। ਆਤਸ਼ ਅੰਦਰ ਸੜ ਮੂਏ, ਹਿੰਦੂ ਵੱਡੇ ਨਪਾਕ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਸੈਯਦ ਕਰੀਮ ਦੀਨ, ਆਖੀ ਨਾਨਕ ਸ਼ਾਹ। ਵਿੱਚ ਕਿਤਾਬਾਂ ਲਿਖਿਆ, ਆਹਾ ਆਪ ਅਲਾਹੇ। ਕਰਮਾਂ ਉੱਪਰ ਨਿਬੜੇ, ਹੋਰ ਨਾ ਕੋਈ ਚਾਹੇ। ਹਿੰਦੂ ਮੁਸਲਮਾਨ ਤੋਏ, ਇਹ ਮਨਸੂਖੀ ਜਾਨ। ਦੀਨ ਗਵਾਇਨ ਦੁਨੀ ਪਰ, ਹੋਵਨ ਬੇਈਮਾਨ। ਆਪੇ ਹੀ ਛੱਡ ਜਾਏਂਗੇ, ਤੋਬੈ ਕਰਕੇ ਦੀਨ। ਹਿੰਦੂ ਧਰਮ ਨ ਰਖਸਨ, ਹੋਸਨ ਅੰਤ ਬੇਦੀਨ। ਜੋ ਵਾਲੀ ਹੈ ਜਗਤ ਦਾ, ਲਹੈ ਦੁਹਾਂ ਦੀ ਸਾਰ। ਦੁਨੀ ਗੁਲਾਮ ਖੁਦਾਏ ਦੀ, ਰਹੇ ਕਦਮਾਂ ਨਾਲ। ਪੀਰ ਫਕੀਰ ਖੁਦਾਏ ਦੇ, ਸੂਰਤ ਰੱਬ ਸੰਭਾਲ। ਫਕਤ ਖੁਦਾਏ ਵੰਦ ਏਕ ਹੈ, ਦੂਜਾ ਨਾ ਕੋਈ। ਇਹ ਨਸੀਹਤ ਸ਼ਾਮਲੀ ਹਿੰਦੂ ਮੁਸਲਮਾਨ। ਪਿਛਲੇ ਸਭ ਮਨਸੂਖ ਹੈ, ਰਹੇ ਤਿਨਾਂ ਦੇ ਨਾਵ। ਅਮਲ ਤਿਨਾਂ ਦਾ ਨਾ ਚੱਲੇ, ਜੋ ਵਸ ਅਵਰਾਂ ਗਾਵ। ਮੰਨੇ ਰਾਮ ਰਸੂਲ ਕੋ, ਮਾਨੇ ਕ੍ਰਿਸ਼ਨ ਕਰੀਮ। ਦੁਨੀਆ ਕਾਰਨ ਉਮਤੀ, ਕਰਸਨ ਕੁਫਰ ਰਹੀਮ।
ਲਾਲਚ ਦੁਨੀ ਹਰਾਮ ਹੈ, ਲੈਨ ਖੁਦਾਈ ਮਾਨ। ਸਗੋਂ ਕੋਈ ਨਿੰਦਦਾ, ਕਹਿਣ ਰਸੂਲ ਖੁਦਾਏ। ਕੌਡੀ ਮੁੱਲ ਨਾ ਪਾਇਦੇ, ਰਾਮ ਰਸੂਲ ਦੋਏ। ਕਰ ਕਰ ਫਿਰਦੇ ਵੇਚਦੇ, ਅੱਗੋਂ ਲਏ ਨਾ ਕੋਏ। ਅਜਬ ਜ਼ਮਾਨਾ ਆਖਿਆ, ਰੱਬ ਨਾ ਮੰਨੇ ਕੋਏ। ਕੌਡੀ ਉੱਪਰ ਵੇਚਦੇ, ਅੱਗੋਂ ਲਏ ਨਾ ਕੋਏ। ਘੱਤਨ ਨਾਮ ਖੁਦਾ ਦਾ, ਭੁੱਖਿਆਂ ਰੋਟੀ ਦੇ। ਮੰਨੇ ਨਾ ਹਿੰਦੂ ਤੁਰਕ ਦੋਏ। ਕਰੀ ਨਿਸ਼ਾਨੀ ਏਵ, ਹੀਰੇ ਜੈਸੀ ਵਸਤ ਹੈ, ਕੌਡੀ ਮੁੱਲ ਨਾ ਪਾਏ। ਕੌਡੀ ਮੁੱਲ ਨਾ ਪਾਵਦੇ, ਰਾਮ ਰਸੂਲ ਖੁਦਾਏ। ਨਹੀਂ ਖੁਦਾਏ ਰਸੂਲ ਕੋ, ਰਾਮ ਕ੍ਰਿਸ਼ਨ ਅਵਤਾਰ। 40 ਕਲਾ ਭਵਾਈ ਕੇ, ਦਿੱਤੀ ਓਸ ਸਭ ਪਰਮਾਏ। ਦੇਵਨ ਦੇਵ ਨ ਰਹਿਸਨੀ, ਨਹੀਂ ਵੇਦ ਪੁਰਾਨ ਕੁਰਾਨ। ਮੁੱਲਾ ਮਸੀਤੀ ਨਾ ਰਹਿਣ, ਨਹੀਂ ਹਿੰਦੂ ਮੁਸਲਮਾਨ। ਜਾਤ ਸਫਾਤ ਨ ਰਹਿਸਨੀ, ਸਭੇ ਹੋਸਨ ਏਕ ਸਮਾਨ। ਨਿਹਚਲ ਇੱਕ ਖੁਦਾਏ ਹੈ, ਹੋਰ ਫਾਨੀ ਸਭ ਜਹਾਨ। ਉੱਡਸਨ ਹਰਫ ਕਿਤਾਬ ਦੇ, ਸੱਚ ਨਾ ਕਹਿਸੀ ਕੋਏ। ਹਿੰਦੂ ਮੁਸਲਮਾਨ ਦੇ ਮਜ਼ਹਬ ਨਾ ਰਹਿਸਨ ਦੋਏ। ਵੇਦ ਕਤੇਬ ਪੁਰਾਨ ਮਤ ਔਲ ਕਹਾਵਨ ਕਤੇਬ। ਹਟੋਂ ਹਟ ਵਿਕਾਸਨੀ, ਹੋਸਨ ਅੰਧ ਨਖੇਦ। ਕਰ ਕਰ ਨਾਮ ਵਿਕਾਸਨੀ, ਇੰਜ ਮਰਦੰਗ ਵਜਾਏ। ਅੱਗੇ ਕੌਡੀ ਨਾ ਲਹੈ, ਇਵੇਂ ਅਬਿਰਥਾ ਜਾਏ। ਸੁਣੋ ਇਮਾਮ ਕਰੀਮ ਦੀਨ, ਸੱਚੀ ਰੱਬ ਕਲਾਮ। ਦੋਜ਼ਖ ਦੁਨੀਆ ਕਾਰਨੇ, ਰੋਟੀ ਨੂੰ ਹੈਰਾਨ। ਸੁਆਲ ਇਮਾਮ ਕਰੀਮ ਦੀਨ ਸੂਰਾ। ਕਹੇ ਇਮਾਮ ਕਰੀਮ ਦੀਨ, ਸੱਚਾ ਦੇ ਸਨੇਹ। ਜਿਸ ਬਿਧ ਕਾਇਮ ਹੋਏ ਤਨ ਸੋਈ ਅਮਲ ਕਰੇ। ਕਾਇਮ ਹੋਏ ਕਿਆਮਤੀ ਜੁੱਸੇ ਖਾਕ ਨਾ ਪਾਏ। ਖੁੱਲੇ ਨਾ ਜੁੱਸਾ ਤਿਸ ਦਾ ਫੇਰ ਨਾ ਆਵੇ ਜਾਏ। ਕੌਣ ਇਬਾਦਤ ਰੱਬ ਦੀ ਜਿਤ ਕਾਇਮ ਹੋਵੇ ਰੂਹ। ਫੇਰ ਨਾ ਫਿਰੇ ਚੌਰਾਸੀਏ ਬਹੁਤੀ ਹੋਏ ਨਾ ਤਰੂਹ। ਕੇਹੀ ਸੂਰਤ ਰੱਬ ਦੀ ਕਿਸ ਬਿਧ ਲਾਈਐ ਧਿਆਨ। ਕਿਸ ਬਿਧ ਚਿਲੈ ਸਾਧੀਅਨ ਸੱਚਾ ਦੇ ਬਿਆਨ। ਖਾਦਮ ਇਸ ਜ਼ਮਾਨ ਦਾ ਤੂੰ ਨਾਨਕ ਸ਼ਾਹ ਫਕੀਰ। ਮੀਰਾਂ ਅੰਦਰ ਮੀਰ ਤੂੰ, ਪੀਰਾਂ ਅੰਦਰ ਪੀਰ। ਮੁਰਸ਼ਦ ਹਿੰਦੂ ਤੁਰਕ ਦਾ ਦੁਹਾਂ ਦਸਾਏ ਰਾਹ। ਸੱਚ ਹਕੀਕਤ ਸੋਧ ਕੇ ਦੇਹੋ ਹੱਕ ਸੁਨਾਏ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਰਾਹ ਸੱਚ ਸੁਣੋ ਇਮਾਮ ਕਰੀਮ। ਜੀਵਦਿਆਂ ਤੂੰ ਹੋਏ ਰਹੋ ਦੁਨੀਆ ਵਿੱਚ ਯਤੀਮ। ਰਾਹ ਇਸ਼ਕ ਖੁਦਾਏ ਦੇ ਮਨ ਅੰਦਰ ਸੁਣ ਲਾਏ। ਇੱਕ ਹਕਾਨੀ ਇਸ਼ਕ ਹੈ ਹੱਕੋ ਹੱਕ ਕਮਾਏ। ਗੋਸ਼ ਨਸ਼ੀਨੀ ਹੋਏ ਰਹੋ ਧਰਤੀ ਸੀਸ ਕਟਾਏ। ਕਰੋ ਇਬਾਦਤ ਰੱਬ ਦੀ ਚਿੱਲੇ ਬੈਠੋ ਜਾਏ। ਦੂਜਾ ਇਸ਼ਕ ਸੱਚ ਬੰਦਗੀ ਬੁਰੇ ਸਭ ਕੰਮ ਤਿਆਗ।
ਏਕਾ ਏਕੀ ਹੋਏ ਰਹੋ, ਜਾਂ ਜਾਗਨ ਤੈਂਡੇ ਭਾਗ। ਤੀਜਾ ਇਸ਼ਕ ਜ਼ਹੀਰ ਹੈ, ਖਾਣ ਪੀਣ ਸਭ ਜਾਏ। ਬੈਠੋ ਆਸਨ ਮਾਰ ਕਰ, ਜਗ ਧਿਆਨੈ ਲਾਏ। ਮਾਹਿਰ ਇੱਕੋ ਕਰ ਰਖ, ਭਿੰਨ ਭਿੰਨ ਰਹਿਣ ਨਾ ਦੋਏ। ਆਵਾ ਗੌਣ ਨਾ ਹੋਏ ਫਿਰ, ਜੋ ਨਿਤ ਨਿਤ ਸਾਧੈ ਕੋਏ। ਚੌਥਾ ਇਸ਼ਕ ਮਜਾਜ ਹੈ, ਜਿਉ ਦੀਵੇ ਜਲੇ ਪਤੰਗ। ਗੁੱਝੀ ਆਤਿਸ਼ ਇਸ਼ਕ ਦੀ, ਇਸ਼ਕ ਮੁਸਾਕਾ ਸੰਗ। ਚਾਰੋਂ ਇਸ਼ਕ ਮਹਿਬੂਬ ਦੇ, ਰਖ ਜਿਸਨੇ ਆਣੇ ਰਾਸ। ਜੋਗੀ ਭੋਗੀ ਆਸ਼ਕਾਂ, ਪੂਰਨ ਹੋਵੇ ਆਸ। ਬਾਝੋਂ ਲੱਗੇ ਇਸ਼ਕ ਦੇ, ਕੋਇ ਨ ਪਵੈ ਕਬੂਲ। ਇਸ਼ਕ ਲਖਾਇਆ ਰੱਬ ਸੇ, ਜ਼ਾਹਿਰ ਥੀਏ ਰਸੂਲ। ਜਹਾਂ ਇਸ਼ਕ ਕਮਾਈਐ, ਤਹਾਂ ਆਵੈ ਰਾਸ। ਲੱਗਾ ਰਹੈ ਰੋਜ ਸਭ, ਪੂਰਨ ਹੋਵੈ ਆਸ। ਹਾਜੀ ਕਾਜੀ ਸੈਦ ਸਭ, ਪੁੱਛਣ ਕਰ ਤਕਰਾਰ। ਜਿਸ ਦੇ ਵੱਲ ਖੁਦਾਏ ਹੈ, ਸੋ ਕਦੀ ਨ ਆਵੇ ਹਾਰ। ਹਾਜੀ ਕਾਜੀ ਹਾਰ ਕਰ, ਨਿਵ ਨਿਵ ਕਰਨ ਸਲਾਮ। ਕੁਝ ਨ ਚੱਲੇ ਕੂੜ ਦਾ, ਉੱਪਰ ਸੱਚ ਕਲਾਮ। ਹੁੱਜਤ ਖੁੱਜਤ ਸ਼ਰੇ ਦੀ, ਆਏ ਨ ਸਕੈ ਨੇੜ। ਜਿੱਤੀ ਫਿਰਕੇ ਦੁਨੀ ਦੇ, ਨਾਨਕ ਕੀਤੇ ਜੇਰ। ਸਭ ਮਜ਼ਹਬ ਮਨਸੂਖ ਕਰ, ਸੱਚਾ ਅਮਲ ਚਲਾਏ। ਸਤਿਨਾਮ ਕਰਤਾਰ ਕਾ, ਚਹੁ ਕੁੰਟੀ ਤਬਲ ਬਜਾਏ। ਇੱਕੋ ਤਬਕਾ ਤਖਤ ਇੱਕ, ਇੱਕਾ ਮੋਹਰ ਚਲਾਏ। ਇੱਕੋ ਹੀ ਪਾਤਸ਼ਾਹ ਜਗ, ਕੂੜ ਨ ਰਹਿਸੀ ਕਾਏ। ਰਹਿਣ ਨਾਹੀ ਮੈਕਾਨੜੇ, ਗੋਰਾ ਮੜੀ ਫਨਾਹੇ। ਕਲ ਵਿੱਚ ਨਾਨਕ ਨਿਰਮਲਾ, ਸੱਚਾ ਇੱਕ ਖੁਦਾਏ। ਸਵਾਲ ਕਾਜ਼ੀ ਰੁਕਨਦੀਨ ਸੂਰਾ। ਪਾਸ ਬੈਠਾ ਸੀ ਪੀਰ ਬਹਾਉਦੀਨ, ਸਿਰ ਪੀਰਾਂ ਦੇ ਪੀਰ। ਸੁਣ ਗੱਲਾਂ ਖੁਦਾਈ ਦੀਆਂ, ਹੋਏ ਰਹੇ ਦਲਗੀਰ। ਰੁਕਨਲ ਕਹੇ ਮਖਦੂਮ ਜੀ, ਸੁਣ ਨਾਨਕ ਦੀ ਤਦਬੀਰ। ਕੀਤੋਸ ਮਨਸੂਖ ਸਭ ਅਵਤਾਰ ਪੈਗੰਬਰ ਪੀਰ। ਰਾਮ ਰਹੀਮ ਨ ਮੰਨਈ, ਬਿਸ਼ਨ ਕਰੀਮੀਆਂ ਦੋਏ। ਮੰਨੇ ਨਾ ਚਾਰੋਂ ਯਾਰ ਰਖ ਨਾਵਦੇ ਚੌਦਹ ਸੋਏ। ਚਾਰ ਕਤੇਬ ਨ ਮੰਨਈ, ਬ੍ਰਹਮਾ ਬਿਸ਼ਨ ਮਹੇਸ਼। ਮੇਰ ਮਧਾਣ ਨ ਮੰਨਈ, ਮੰਨੇ ਨਾ ਬਾਸ਼ਕ ਸ਼ੇਸ਼। ਰਾਮ ਰਹੀਮਾ ਇੱਕ ਹੈ, ਕ੍ਰਿਸ਼ਨ ਕਰੀਮਾ ਏਕ। ਇੱਕੋ ਨਬੀ ਰਸੂਲ ਹੈ, ਚਾਰ ਇਸਹਾਬਾ ਏਕ। ਇੱਕੋ ਹੀ ਖਟ ਵਾਹੜੇ, 14 ਬਲਨ ਚਰਾਗ। ਦੂਜਾ ਆਖਣ ਸ਼ੱਕ ਹੈ, ਆਖਿਆ ਚੜਨ ਅਜਾਬ। ਪੁੱਛੋ ਕਾ ਤਦਬੀਰ ਕਰ, ਕਿਸ ਨੂੰ ਕਰੇ ਕਬੂਲ। ਥੱਕੇ ਨਸੀਹਤਾਂ ਦਿੰਦਿਆਂ, ਗਈਆਂ ਸੇ ਸਭੇ ਭੂਲ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਮਖਦੂਮ ਜੀ, ਸੱਚਾ ਸ਼ਬਦ ਪਛਾਨ। ਆਪੇ ਹੀ ਤੁਮ ਦੋਏ ਹੋ, ਆਪੇ ਇੱਕ ਬਖਾਨ। ਜੇ ਦੂਜਾ ਆਖਣ ਸ਼ੱਕ ਹੈ, ਤਾਂ ਕਿਉ ਜਾਤੋ ਦੋਏ। ਹਿੰਦੂ ਕਹੇ ਨਪਾਕ ਹੈ, ਦੋਜਕ ਜਾਏ ਸੋਏ। ਨਾਮ ਨਾ ਲੈਂਦੇ ਰਾਮ ਦਾ, ਕ੍ਰਿਸ਼ਨ ਕਹੋ ਫਿਰ ਊਨ। ਕਹਿੰਦੇ ਅਲੈ ਰਸੂਲ ਹੈ, ਹੋਰ ਨਾ ਪੁੱਛੋ ਮੂਲ। ਤੁਰਕ ਨਾ ਜਪਦੇ ਰਾਮ ਨੂੰ, ਹਿੰਦੂ ਜਪੈ ਰਸੂਲ। ਫਿਰਕਾ ਹਿੰਦੂ ਤੁਰਕ ਦਾ, ਇਸ ਬਿਧ ਮੰਨੋ ਨਾ ਮੂਲ। ਆਖੇ ਨਾਨਕ ਸੱਚ ਸੁਣ, ਮਖਦੂਮ ਬਹਾਵਦ ਸ਼ਾਹ।
ਕੀਤੇ ਹੋ ਮਨਸੂਖ ਸਭ ਸੱਚੀ ਰੱਬ ਪਨਾਹ। ਰਾਮ ਰਸੂਲਾਂ ਕੇਤੜੇ, ਕ੍ਰਿਸ਼ਨ ਕਰੀਮ ਅਲੋਏ। ਅਵਤਾਰਾਂ ਪੈਗੰਬਰਾਂ ਪੀਰਾਂ ਅੰਤ ਨ ਕੋਏ। ਯਾਰ ਈਸਾ ਬਖਾਨ ਵਾਦੜੇ, ਵੇਦ ਕਤੇਬ ਵਿਚਾਰ। ਕਈ ਮਧਾਣੇ ਬਾਸ਼ਕਾਂ ਸ਼ੇਸ਼ਾ ਅੰਤ ਨ ਪਾਰ। ਮਰ ਮਰ ਜੰਮਣ ਕੇਤੜੇ, ਬ੍ਰਹਮਾ ਬਿਸ਼ਨ ਮਹਾਦੇਵ। ਇੱਕੋ ਸੱਚ ਖੁਦਾਏ ਹੈ, ਹੋਰ ਦਰੋਗੀ ਭੇਵ। ਗਊ ਸੂਰ ਦੋਇ ਇੱਕ ਕਰ, ਇੱਕ ਪਛਾਣੇ ਸੋਏ। ਹਿੰਦੂ ਮੁਸਲਮਾਨ ਦੇ ਮਜ਼ਹਬ ਉਠਾਵੋ ਦੋਏ। ਦਾਵਾ ਹਿੰਦੂ ਤੁਰਕ ਦਾ ਮਨ ਤੇ ਰੱਖੋ ਨਾ ਮੂਲ। ਸੱਚ ਨਸੀਹਤ ਯਾਦ ਕਰ ਦਰਗਹਿ ਪਵੇ ਕਬੂਲ। ਸਾਹਿਬ ਖੁਦ ਫਰਮਾਇਆ ਲਿਖਿਆ ਵਿੱਚ ਕਿਤਾਬ। ਮਰ ਜੰਮਨ ਮਨਸੂਖ ਹੈਨ ਮੰਨਿਆ ਚੜਨ ਅਜਾਬ। ਕੁਦਰਤ ਪਈ ਅਸੰਖ ਹੈ ਇੱਕ ਕਾਦਰ ਨਿਆਰਾ ਆਪ। ਕਾਦਰ ਕੁਦਰਤ ਬਾਹਰਾ ਸਭ ਜਪਦੀ ਤਿਸ ਦੇ ਜਾਪ। ਕੁਦਰਤ ਬੰਦੇ ਰੱਬ ਦੇ ਹੁਕਮੀ ਆਵੇ ਜਾਹੇ। ਬਰਗ ਜਿਵੇਂ ਨਬਾਤ ਦੇ ਤਰੁੱਟ ਤਰੁੱਟ ਫੇਰ ਜਮਾਏ। ਉਹੋ ਜਿਹੀਆਂ ਸੂਰਤਾਂ ਉਹੋ ਜਿਹੇ ਨਾਮ। ਕੂੜ ਪਸਾਰਾ ਖਲਕ ਦਾ ਉੱਜੜ ਵਸਾਏ ਗਾਮ। ਉਹ ਫੇਰ ਨ ਆਵਨੀ ਸਭ ਜਪੈ ਤਿਨਾਂ ਦੇ ਨਾਏ। ਪਰਮੇ ਭੂਲਾ ਆਦਮੀ ਮਰ ਜੰਮੈ ਆਵੇ ਜਾਹੇ। ਜੈਸੇ ਮੋਤੀ ਉਸ ਦਾ ਵੈਸਾ ਆਲਮ ਜਾਨ। ਮੋਇਆ ਕੰਮ ਨ ਆਵਈ ਦਬ ਗੋਰੀ ਸੜੈ ਮਸਾਨ। ਮਿੱਟੀ ਗੋਰ ਮਸਾਨ ਦੀ ਫਿਰ ਆਵੈ ਹੱਥ ਭੰਡਾਰ। ਭਾਂਡੇ ਇੱਟਾਂ ਬਹੁ ਬਿਧ ਘੜ ਘੜ ਧਰੈ ਸਵਾਰ। ਫਿਰ ਖਾਵਣ ਅਗਨ ਅਗਿਨਤੀ ਜਲ ਬਲ ਕਰਨ ਪੁਕਾਰ। ਹਿੰਦੂ ਮੁਸਲਮਾਨ ਦੋਏ ਫਿਰ ਲਹੇ ਨ ਤਿੰਨਾ ਸਾਰ। ਸਵਾਲ ਪੀਰ ਬਹਾਉਦੀਨ ਸੂਰਾ। ਆਖੀ ਗੌਸ ਬਹਾਉਦੀਨ ਸੁਣੋ ਨਾਨਕ ਸ਼ਾਹ। ਕੌਣ ਨਮੂਨਾ ਰੂਹ ਦਾ ਰਹਿੰਦਾ ਕਿਹੜੀ ਜਾਏ। ਰੂਹੇ ਦੀ ਕੀ ਜਾਤ ਹੈ ਕੌਣ ਸਫਾਤ ਕਹਾਏ। ਆਇਆ ਕਿਸ ਮੁਕਾਮ ਸੇ ਮੋਇਆ ਕਿੱਥੇ ਜਾਏ। ਜੋ ਸ਼ੱਕ ਉਤਰੇ ਦਿਲ ਦਾ ਸੋਈ ਅਵਲ ਫਕੀਰ। ਸੱਚੇ ਰਾਹ ਚਲੰਦਿਆਂ ਕਦੇ ਨਾ ਹੋਣ ਜ਼ਹੀਰ। ਹੋ ਜੋਇੰਦਾ ਸੱਚ ਦਾ ਡਿਠੇ ਸ਼ੱਕ ਉਠਾਏ। ਪੀਰ ਕਹੇ ਸੁਣ ਨਾਨਕਾ ਮਨ ਦਾ ਸ਼ੱਕ ਚੁਕਾਏ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਪੀਰ ਬਹਾਉਦੀਨ ਆਖੀ ਨਾਨਕ ਸ਼ਾਹ। ਨਾਹੀ ਨਮੂਨਾ ਰੂਹ ਦਾ ਰਹੇ ਨਾ ਕਿਸੇ ਜਾਏ। ਜਾਤ ਸਫਾਤੋਂ ਬਾਹਰਾ ਰੰਗ ਰੂਪ ਨਹੀਂ ਹੋਏ। ਕਹੇ ਆਵਾਜ਼ਾ ਗੈਬ ਦਾ ਨਦਰੀ ਪਵੈ ਨ ਸੋਏ। ਆਇਆ ਗੈਬ ਮੁਕਾਮ ਤੇ ਫਿਰ ਗੈਬੀ ਜਾਏ ਸਮਾਏ। ਲੱਖ 84 ਜੁਸੜੇ ਪਹਿਰੇ ਖੁਸ਼ੀ ਰਜਾਏ। ਇਕਸੇ ਇਕਸੇ ਜੁਸੜੇ ਕਈ ਅਸੰਖਾ ਰੂਹ। ਹੋਏ ਇਕੱਠੇ ਆਪ ਵਿੱਚ ਕਰਨ ਆਵਾਜ਼ਾਂ ਰੂਹ। ਰੂਹ ਖੁਦਾਏ ਨਾ ਭੇਦ ਕਰ ਇੱਕਾ ਜਾਤ ਸਫਾਤ।
ਪੰਜੇ ਮਿਲਣ ਸਿਹ ਤਾਂ ਸਾਜ਼ ਦਿਖਾਈ ਜਾਤ। ਜਾਤ ਸਫਾਤ ਕਹਾਇ ਕੇ ਪਾਈ ਪੜੇ ਜੰਜੀਰ। ਜੁੱਸਾ ਪਕੜਿਆ ਜੁੱਸਿਆਂ ਖੱਪ ਖੱਪ ਹੋਏ ਜ਼ਹੀਰ। ਰੂਹ ਬਣਾਇਆ ਆਕ ਕੂੰ ਕੂੜੀ ਦੁਨੀਆ ਲਗ। ਜਾਤ ਸਫਾਤ ਖੁਦਾਏ ਦੀ ਨਾਉ ਧਰਾਇਆ ਠੱਗ। ਠੱਗ ਠੱਗੇ ਮਿਲ ਠੱਗ ਨੂੰ ਦੂਜਾ ਨਾਉ ਰਖਾਏ। ਦੂਜੀ ਕੁਦਰਤ ਕੂੜ ਹੈ ਸੱਚਾ ਇੱਕ ਖੁਦਾਏ। ਆਪ ਭੁਲਾਇਆ ਦੁਨੀ ਲਗ ਹਮਾ ਤੁਮਾ ਧਰ ਨਾਏ। ਜਦ ਰੂਹ ਜੁਦਾ ਹੋਏ ਤਨ ਤੇ ਨਾਉ ਠਾਉ ਕੁਛ ਨਾਹੀ। ਸਭ ਕੁਦਰਤ ਰੱਬ ਦੀ ਅਰਬਾ ਨਾ ਸਰ ਨਾਹੀ। ਅਰਬਾ ਨਾ ਸਰੋਂ ਬਾਹਰਾ ਇੱਕੋ ਆਪ ਅਲਾਹੇ। ਕਰੋ ਜ਼ਿਆਰਤ ਬੰਦਗੀ ਜਾਣੈ ਆਪਣਾ ਆਪ। ਜਿਨਾ ਆਪ ਪਛਾਣਿਆ ਤਿੰਨਾ ਪੁੰਨ ਨਾ ਪਾਪ। ਆਖੇ ਨਾਨਕ ਹਿੰਦਗੀ ਸੁਣੋ ਬਹਾਉਦੀਨ ਪੀਰ। ਪਾਵੋ ਰਾਹ ਖੁਦਾਈ ਦਾ ਕਦੇ ਨਾ ਹੋਏ ਜ਼ਹੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।